ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਤਿਹਾਸ ਕੌਮਾਂ ਦੀ ਰੂਹ ਹੁੰਦਾ ਜਾਨੀ ਕਿ ਜਾਨ ਹੁੰਦਾ ਤੇ ਇਤਿਹਾਸ ਦੀ ਅਵਾਰਤ ਜਿਹੜੀ ਆ ਉਹ ਯੋਧਿਆਂ ਦੇ ਖੂਨ ਨਾਲ ਤੇ ਉਹਨਾਂ ਦੀਆਂ ਕੁਰਬਾਨੀਆਂ ਨਾਲ ਲਿਖੀ ਜਾਂਦੀ ਆ ਇਤਿਹਾਸ ਦੇ ਵਿੱਚ ਉੱਕਰੀ ਜਾਂਦੀ ਆ ਕੁਝ ਦੁਨੀਆਂ ਤੇ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਵੱਡ-ਵਡੇਰਿਆਂ ਨੇ ਇਤਿਹਾਸ ਦੇ ਵਿੱਚ ਥਾਂ ਨਾ ਪਾਇਆ ਹੁੰਦਾ ਤੇ ਉਹ ਲੋਕ ਇਤਿਹਾਸ ਦੇ ਨਾਲ ਜਿੱਥੇ ਜੈਲਸ ਕਰਦੇ ਨੇ ਉੱਥੇ ਕਦੇ ਸਾਜ਼ਿਸ਼ ਦੀਨ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਨੇ ਤੇ ਖਾਸ ਤੌਰ ਤੇ ਜਿਹੜੀਆਂ ਇਤਿਹਾਸਿਕ ਘਟਨਾਵਾਂ ਹੁੰਦੀਆਂ ਨੇ ਮੂਲ ਰੂਪ ਵਿੱਚ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ ਸੋ ਮੈਨੂੰ ਲੱਗਦਾ ਕਿ ਅੱਜ ਅਸੀਂ ਜਿਹਦੀ ਗੱਲ ਕਰਨ ਜਾ ਰਹੇ ਨੇ ਇੱਕ ਰਾਠੀ ਨਾਮ ਦਾ ਯੂਟਿਊਬਰ ਜਿਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਅਧਿਕਾਰ ਨਹੀਂ ਕਿ ਉਹ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਤੇ ਸਿੱਖਾਂ ਦੇ ਮਹਾਨ ਕਿਉਂ ਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਆਪਣੀ ਏਆਈ ਰਾਹੀਂ ਪਰ ਮੋਸ਼ਨ ਕਰਨ ਦੀ ਗੱਲ ਕਰੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਦੁਨੀਆ ਦੀ AI ਨਾਲ ਸਿੱਖਾਂ ਦੇ ਇਤਿਹਾਸ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਨਹੀਂ ਹੈ ਸਿੱਖਾਂ ਦਾ ਇਤਿਹਾਸ AI ਦੇ ਗੁਲਾਮ ਨਹੀਂ ਹੈ ਇਹ ਬਿਲਕੁਲ ਰੱਦ ਕਰਦੇ ਹਾਂ ਇਸ ਗੱਲ ਤੋਂ ਦੂਸਰੀ ਗੱਲ ਇਹ ਹੈ ਕਿ ਮੈਂ ਦੇਖ ਰਿਹਾ ਕਿ ਇੱਕ ਸਾਜ਼ਿਸ਼ ਹੋ ਰਹੀ ਹੈ ਜਦੋਂ ਕਿ ਗੁਰਤੇਗ ਬਹਾਦਰ ਸਿੰਘ ਮਹਾਰਾਜ ਨੇ ਬਹੁਤ ਵੱਡੀ ਇੱਕ ਕੁਰਬਾਨੀ ਕੀਤੀ ਜਿਸ ਕਰਕੇ ਅੱਜ ਇਹ ਹਿੰਦੂਸਤਾਨ ਆਜ਼ਾਦੀ ਦਾ ਸੁਖ ਵੀ ਮਾਣ ਰਿਹਾ ਇਸ ਦੇ ਵਿੱਚ ਵੱਡੀ ਗਿਣਤੀ ਦੇ ਲੋਕ ਜਿਹੜੇ ਬਹੁ ਗੰਟੀ ਲੋਕ ਆਪਣੇ ਧਰਮ ਦੇ ਪ੍ਰਤੀ ਵੀ ਸੁਰੱਖਿਅਤ ਨਹੀਂ ਗੁਰੂ ਤੇਗ ਬਹਾਦਰ ਜੀ ਨੇ ਜਨਯੂ ਨੂੰ ਬਚਾਉਣ ਵਾਸਤੇ ਕਸ਼ਮੀਰੀ ਪੰਡਤ ਜਦੋਂ ਆਏ ਸੀ ਤਾਂ ਜਨਯੂ ਨੂੰ ਬਚਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਕਹਿੰਦੇ ਹੁੰਦੇ ਆ ਕਹਿੰਦੇ ਕਿ ਇਹਨਾਂ ਦੀ ਬਾਹ ਕੌਣ ਫੜ ਸਕਦਾ ਸੋ ਉਹਨਾਂ ਨੇ ਚਾਹਰੀ ਚੌਕ ਵਿੱਚ ਕੁਰਬਾਨੀ ਦਿੱਤੀ ਸੀ ਸੋ ਇਤਿਹਾਸ ਵੀ ਇਸ ਦੀ ਗੱਲ ਕਰਦਾ ਕੁਰਬਾਨੀ ਦੀ ਇਸ ਗੱਲ ਦਾ ਜ਼ਿਕਰ ਕਰਦੀ ਆ ਤੇ ਦੁਨੀਆ ਵੀ ਇਸ ਗੱਲ ਨੂੰ ਸਮਝਦੀ ਆ ਤੇ ਮੈਨੂੰ ਲੱਗ ਰਿਹਾ ਜਿਹੜਾ ਕਿ ਹੁਣੇ-ਹੁਣੇ 350 ਸਾਲਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਸਿੱਖਾਂ ਵੱਲੋਂ ਵੱਡੀ ਮਦਦ ਤੇ ਬਣਾਇਆ ਜਾ ਰਿਹਾ ਹੋਰ ਵੀ ਸਰਕਾਰਾਂ ਵੀ ਇਸ ਵਿੱਚ ਸ਼ਾਮਲ ਹੋ ਰਹੀਆਂ ਨੇ ਉਸ ਸਮੇਂ ਤੇ ਇਸ ਰਾਠੀ ਯੂਟਿਊਬਰ ਵੱਲੋਂ ਉਸ ਇਤਿਹਾਸ ਨੂੰ ਵਿਗਾੜਨਾ ਉਸ ਇਤਿਹਾਸ ਦੀ ਕਹਾਣੀ ਨੂੰ ਨੈਗੇਟਿਵ ਕਰਨਾ ਉਸ ਨੂੰ ਇਤਿਹਾਸ ਦੇ ਵਿੱਚੋਂ ਚੁੱਕਣਾ ਇਹ ਗੱਲ ਕਰਨੀ ਜਿਹੜੀ ਆ ਬਹੁਤ ਇੱਕ ਸਾਜ਼ਿਸ਼ ਦਾ ਹਿੱਸਾ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਤੋਂ ਕੁਝ ਐਸੇ ਲੋਕ ਤੇ ਸਰਕਾਰਾਂ ਦੀ ਸ਼ਾਇਦ ਤੇ ਕੁ ਸਿਆਸੀਆਂ ਸ਼ਕਤੀਆਂ ਦੇ ਤੌਰ ਤੇ ਇਹ ਲੋਕ ਜਿਹੜੇ ਆ ਇਸ ਤਰ੍ਹਾਂ ਦਾ ਬਿਹੂਦਾ ਇਤਿਹਾਸ ਨੂੰ ਤਰੋੜ ਮੋੜ ਕੇ ਪੇਸ਼ ਕਰ ਰਹੇ ਨੇ ਰਾਠੀ ਵੱਲੋਂ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹ ਇਸ ਕਰਕੇ ਕੀਤੀ ਗਈ ਆ ਕਿ ਉਹ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਇਸਲਾਮ ਧਰਮ ਕਬੂਲ ਕਰ ਲਓ ਉਹਨੇ ਕਸ਼ਮੀਰੀ ਪੰਡਤਾਂ ਦਾ ਅਧਿਆਇ ਵਿੱਚੋਂ ਚੁੱਕ ਦਿੱਤਾ ਜਿਹੜਾ ਕਿ ਸਾਜ਼ਿਸ਼ ਤਹਿਤ ਆ ਗੁਰਗੋਵਿੰਦ ਸਿੰਘ ਮਹਾਰਾਜ ਜੀ ਦੇ ਬਾਰੇ ਵਿੱਚ ਉਹ ਏਆਈ ਕਰਨੀ ਬਹੁਤ ਉਸ ਜਿਹੜਾ ਬਲਵਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਕਿ ਬਿਲਕੁਲ ਗਲਤ ਹੈ ਸਿੱਖ ਕਿਸੇ ਤਰ੍ਹਾਂ ਹੀ ਬਰਦਾਸ਼ਤ ਨਹੀਂ ਕਰਦੇ ਗੁਰੂ ਸਾਹਿਬ ਦੇ ਉਸ ਜੋਰ ਜਜ਼ਬੇ ਤੇ ਦੁਨੀਆ ਨੇ ਜਿਸ ਗੱਲ ਨੂੰ ਦੇਖਿਆ ਉਸ ਗੱਲ ਨੂੰ ਉਹ ਡਾਇਰੈਕਟਿਵ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਤੇ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਜੋ ਉਹ ਕੁਝ ਲਿਖ ਰਿਹਾ ਬਹਿਣੀ ਕਰ ਰਿਹਾ ਕਹਿੰਦਾ ਮੈਂ ਆਪਣੇ ਇਤਿਹਾਸ ਸਰੋਤ ਦੀ ਗੱਲ ਕਰਦਾ ਆਪਣੇ ਬਣਾਏ ਹੋਏ ਇਤਿਹਾਸ ਸਰੋਤਾਂ ਦਾ ਇਤਿਹਾਸ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਕਹਿੰਦਾ ਬੰਦਾ ਸਿੰਘ ਬਹਾਦਰ ਕਦੇ ਵੀ ਉਹ ਸਿੱਖ ਨਹੀਂ ਸੀ ਬਣਿਆ ਅਸੀਂ ਇਸ ਗੱਲ ਦਾ ਦਟਵਾ ਵਿਰੋਧ ਕਰਦੇ ਹਾਂ ਸਮੁੱਚੇ ਸਿੱਖਾਂ ਨੂੰ ਚਾਹੇ ਦੇਸ਼ ਵਿੱਚ ਨੇ ਚਾਹੇ ਵਿਦੇਸ਼ ਵਿੱਚ ਨੇ ਇਸ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਰਾਹੀਂ ਜਵਾਬ ਦੇਈਏ ਇਸ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਤਾਂ ਕਿ ਕੋਈ ਗਾਹਾਂ ਤੋਂ ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਸ਼ਿਸ਼ ਨਾ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਜਿਹੜੀਆਂ ਸੰਸਥਾਵਾਂ ਇਹਨੂੰ ਮੂੰਹ ਤੋੜ ਜਵਾਬ ਦੇਣਗੀਆਂ ਇਹਨੂੰ ਇਹ ਦੱਸ ਦੇਣਗੀਆਂ ਕੀ ਇਤਿਹਾਸ ਨੂੰ ਪ੍ਰਚਾਰਿਤ ਦਾ ਕਿਸ ਤਰ੍ਹਾਂ ਦਾ ਢੰਗ ਹੁੰਦਾ ਤੇ ਖਾਸ ਕਰਕੇ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਕਿਸ ਨਿਛੇ ਤੇ ਕਿਸ ਸਤਕਾਰ ਨਾਲ ਪੇਸ਼ ਆਈਦਾ ਇਹ ਤਾਂ ਇਸ ਤਰ੍ਹਾਂ ਗੱਲ ਕਰਦਾ ਜਿਵੇਂ ਗੁਰੂ ਸਾਹਿਬਾਨ ਦੇ ਚਾਚੇ ਤਾਏ ਲੱਗਦੇ ਹੁੰਦੇ ਆ ਗੁਰੂ ਸਾਹਿਬ ਨੇ ਸਾਨੂੰ ਬਾਕੀ ਸਭ ਧਰਮਾਂ ਦੇ ਲਈ ਸਤਕਾਰ ਦਿੱਤਾ ਉਹਨਾਂ ਦੇ ਪੀਰਾਂ ਪਿਤਾਵਾਂ ਨੂੰ ਸਤਕਾਰ ਦਿੱਤਾ ਇਹ ਜਿਹੜਾ ਰਾਠੀ ਆ ਇਸ ਦੇ ਖਿਲਾਫ ਸਰਕਾਰ ਅਸੀਂ ਸਮਝਾਂਗੇ ਜੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਅਸੀਂ ਇਹ ਸਮਝਾਂਗੇ ਕਿ ਇਹ ਸਰਕਾਰ ਦਾ ਦੱਲਾ ਜਿਹੜਾ ਇਹ ਇਤਿਹਾਸ ਨੂੰ ਵੰਗਾੜ ਕੇ ਗੁਰੂ ਸਾਹਿਬਾਨ ਦੀਆਂ ਸ਼ਕਤੀਆਂ ਤੇ ਚੇਕੜੇ ਸਾਲੀ ਕਰਨ ਦੀ ਕੋਸ਼ਿਸ਼ ਕਰਦਾ ਜਿਹੜੀ ਸਿੱਖ ਕਦੇ ਵੀ ਬਰਬਾਦ ਨਹੀਂ